ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅਸੀਂ ਅੱਜ ਤਿਆਰ ਕਰਦੇ ਹਾਂ ਚਟਣੀ, ਜਿਹਦੇ ਲਈ ਅਸੀਂ ਪੁਦੀਨੇ ਦੀਆਂ ਹਰੀਆਂ ਹਰੀਆਂ ਪੱਤੀਆਂ, ਹਰਾ ਧਨੀਆ ਤੇ ਤਾਜ਼ੀ ਹਰੀ ਮਿਰਚ ਤੋੜ ਕੇ ਲੈ ਕੇ ਚੱਲੇ ਹਾਂ। ਹਰੀ ਹਰੀ ਫਰੈਸ਼ ਫਰੈਸ਼ ਮਿਰਚ। ਤੇ ਥੋੜ੍ਹਾ ਜਿਹਾ ਤੋੜਾਂਗੇ ਹਰਾ ਧਨੀਆ। ਚਟਨੀ ਵਾਸਤੇ ਅਸੀਂ ਲਈ ਹੈ ਕੱਟੀ ਹੋਈ ਅੰਬੀ, ਚਾਰ ਪਿਆਜ਼ ਛੋਟੇ ਸਾਈਜ਼ ਦੇ, ਚੀਨੀ, ਹਰੀ ਮਿਰਚ, ਪੁਦੀਨਾ ਤੇ ਧਨੀਆ। ਚਲੋ ਕਰਦੇ ਹਾਂ ਸ਼ੁਰੂ। ਹਾਂਜੀ, ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਪਿਆਜ਼ ਕੱਟੇ ਹੋਏ ਜਿਹੜੇ, ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲਾਂਗੇ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚ ਚੀਨੀ ਦਾ, ਤਕਰੀਬਨ ਅੱਧਾ ਚਮਚ ਨਮਕ ਦਾ, ਅੱਧਾ ਚਮਚ ਗਰਮ ਮਸਾਲਾ, ਪਾਵਾਂਗੇ ਜੀਰਾ। ਇਹਨੂੰ ਚੰਗੀ ਤਰ੍ਹਾਂ ਫੇਰ ਕੁੱਟਾਂਗੇ। ਬਣ ਕੇ ਤਿਆਰ ਹੈ ਹੁਣ। ਲਓ ਜੀ, ਬਣ ਕੇ ਤਿਆਰ ਹੈ ਸਾਡੀ ਪੁਦੀਨੇ ਤੇ ਅੰਬੀਆਂ ਦੀ ਚਟਨੀ, ਜੋ ਕਿ ਬੜੇ ਸੌਖੇ ਤੇ ਸਰਲ ਤਰੀਕੇ ਨਾਲ ਘਰ ਵਿੱਚ ਹੀ ਤਿਆਰ ਕੀਤੀ ਗਈ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।